wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। Punjab ਦੇ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। Punjab ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਸ਼ੀਤ ਲਹਿਰ ਦੀ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਸੋ ਤਾਪਮਾਨ ਦੇ ਵਿੱਚ ਹੋਰ ਗਿਰਾਵਟ ਆਉਣ ਦਾ ਖਦਸ਼ਾ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ। ਹੋਰ ਗਿਰਾਵਟ ਆਉਣ ਦੀ ਪੇਸ਼ਨਗੋਈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਸੋ ਦਿਨੋਂ ਦਿਨ Punjab ਦੇ ਵਿੱਚ ਠੰਡ ਆਪਣਾ ਅਸਰ ਦਿਖਾ ਰਹੀ ਹੈ ਅਤੇ ਸਰਦੀਆਂ ਜਿਹੜੀਆਂ ਨੇ Punjab ਦੇ ਵਿੱਚ ਵਿਆਪਕ ਪੱਧਰ ਤੇ ਆਪਣਾ ਅਸਰ ਦਿਖਾ ਰਹੀਆਂ ਨੇ। ਖਾਸ ਤੌਰ ਤੇ Punjab ਦੇ ਵਿੱਚ ਅੱਜ ਸਵੇਰੇ ਜਿਹੜੀ ਗਹਿਰੀ ਧੁੰਦ ਹੈ ਉਹ ਦੇਖੀ ਗਈ ਹੈ। ਸੂਬੇ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਗਹਿਰੀ ਧੁੰਦ ਪਈ ਹੈ। ਸੋ ਧੁੰਦ ਦਾ ਸੀਜ਼ਨ ਜਿਹੜਾ ਉਹ ਵਿਆਪਕ ਪੱਧਰ ਤੇ ਪੂਰੇ Punjab ਦੇ ਵਿੱਚ ਸ਼ੁਰੂ ਹੋ ਗਿਆ। ਖਾਸ ਤੌਰ ਤੇ ਵਿਜ਼ੀਬਿਲਟੀ ਬੇਹੱਦ ਘਟ ਰਹੀ ਹੈ। ਕਈ ਸ਼ਹਿਰਾਂ ਦੇ ਵਿੱਚ ਵਿਜ਼ੀਬਿਲਟੀ ਹੈ ਜਿਹੜੀ ਉਹ ਤਿੰਨ ਸੌ ਮੀਟਰ, ਦੋ ਸੌ ਮੀਟਰ ਤੱਕ ਵੀ ਦੇਖੀ ਗਈ ਹੈ। ਸੋ ਦੇਖਣ ਦੀ ਸਮਰੱਥਾ ਲਗਾਤਾਰ Punjab ਦੇ ਵਿੱਚ ਸਵੇਰ ਸਾਰ ਜਿਹੜੀ ਘਟ ਰਹੀ ਹੈ। ਧੁੰਦ ਬਹੁਤ ਸੰਘਣੀ ਪੈ ਰਹੀ ਹੈ, ਜਿਸ ਕਾਰਨ ਆਵਾਜਾਈ ਹੈ ਜਿਹੜੀ ਉਹ ਵੀ ਧੀਮੀ ਹੋਈ ਹੈ। ਵਾਹਨ ਬੇਹੱਦ ਸਵੇਰ ਸਾਰ ਵਾਹਨ ਜਿਹੜੇ ਹੈ ਉਹ ਬੇਹੱਦ ਧੀਮੀ ਰਫ਼ਤਾਰ ਦੇ ਨਾਲ ਚੱਲਦੇ ਹੋਏ ਦੇਖੇ ਗਏ ਨੇ। ਸੋ ਸੂਬੇ ਦੇ ਵਿੱਚ ਹੌਲੀ-ਹੌਲੀ ਠੰਡ ਹੈ ਜਿਹੜੀ ਆਪਣਾ ਜ਼ੋਰ ਫੜਦੀ ਹੋਈ ਨਜ਼ਰ ਆ ਰਹੀ ਹੈ। ਤਾਪਮਾਨ ਦੇ ਵਿੱਚ ਵੀ ਲਗਾਤਾਰ ਗਿਰਾਵਟ ਆਈ ਹੈ। ਛੇ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਤੇ ਮਾਨਸਾ ਸ਼ਾਮਲ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸ਼ੀਤ ਲਹਿਰ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਦਾ ਠੰਡ ਨੂੰ ਲੈ ਕੇ ਜਾਰੀ ਕੀਤਾ ਗਿਆ ਇਹ ਯੈਲੋ ਅਲਰਟ ਅਗਲੇ ਅੜਤਾਲੀ ਘੰਟਿਆਂ ਦੇ ਲਈ ਲਾਗੂ ਰਹੇਗਾ। ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਅਗਲੇ ਅੜਤਾਲੀ ਘੰਟੇ ਸੂਬੇ ਦੇ ਵਿੱਚ ਸ਼ੀਤ ਲਹਿਰ ਹੋਰ ਤੇਜ਼ ਹੋਣ ਦੀ ਉਮੀਦ ਜ਼ਾਹਿਰ ਕੀਤੀ ਗਈ ਹੈ। ਇਸ ਦੌਰਾਨ ਸੂਬੇ ਦੇ ਵਿੱਚ ਘੱਟੋ ਘੱਟ ਤਾਪਮਾਨ ਆਮ ਨਾਲੋਂ ਦੋ ਦਸ਼ਮਲਵ ਸੱਤ ਡਿਗਰੀ ਘੱਟ ਹੈ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਤਾਪਮਾਨ ਸੱਤ ਦਸ਼ਮਲਵ ਦੋ ਡਿਗਰੀ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਵਿੱਚ ਵੀ ਘੱਟੋ ਘੱਟ ਤਾਪਮਾਨ ਦੋ ਦਸ਼ਮਲਵ ਛੇ ਡਿਗਰੀ, ਲੁਧਿਆਣਾ ਦੇ ਵਿੱਚ ਨੌਂ ਡਿਗਰੀ, ਪਟਿਆਲਾ ਦੇ ਵਿੱਚ ਦਸ ਦਸ਼ਮਲਵ ਇੱਕ ਡਿਗਰੀ, ਬਠਿੰਡਾ ਦੇ ਵਿੱਚ ਅੱਠ ਡਿਗਰੀ, ਗੁਰਦਾਸਪੁਰ ਦੇ ਵਿੱਚ ਦਸ ਡਿਗਰੀ ਅਤੇ ਐਸ ਬੀ ਐਸ ਨਗਰ ਦੇ ਵਿੱਚ ਨੌਂ ਦਸ਼ਮਲਵ ਇੱਕ ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਸੋ ਪੂਰੇ Punjab ਦੇ ਵਿੱਚ ਠੰਡ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ, ਪਰ ਖਾਸ ਤੌਰ ਤੇ ਮਾਲਵਾ ਖੇਤਰ ਦੀ ਗੱਲ ਕਰੀਏ, ਦੱਖਣੀ Punjab ਦੇ ਵਿੱਚ ਆਮ Punjab ਦੇ ਦੂਜੇ ਜ਼ਿਲ੍ਹਿਆਂ ਦੇ ਨਾਲੋਂ ਤਾਪਮਾਨ ਦੋ ਤੋਂ ਢਾਈ ਡਿਗਰੀ, ਕਿਤੇ ਕਿਤੇ ਤਿੰਨ ਡਿਗਰੀ ਤੱਕ ਘੱਟ ਦੇਖਣ ਨੂੰ ਮਿਲ ਰਿਹਾ। ਸੋ ਇਸ ਇਲਾਕੇ ਦੇ ਵਿੱਚ ਸ਼ੀਤ ਲਹਿਰ ਨੇ ਵਿਆਪਕ ਪੱਧਰ ਤੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਖਾਸ ਤੌਰ ਤੇ ਇੱਕ ਤਾਂ ਸਵੇਰ ਸ਼ਾਮ ਧੁੰਦ ਪੈ ਰਹੀ ਹੈ। ਧੁੰਦ ਦੇ ਕਾਰਨ ਆਵਾਜਾਈ ਹੈ ਜਿਹੜੀ ਸੜਕਾਂ ਤੇ ਬੇਹੱਦ ਧੀਮੀ ਚੱਲ ਰਹੀ ਹੈ। ਲੋਕਾਂ ਨੇ ਆਪਣੀਆਂ ਗੱਡੀਆਂ ਦੇ ਉੱਤੇ ਯੈਲੋ ਲਾਈਟ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਖਾਸ ਤੌਰ ਤੇ ਜਿਹੜੀ ਸਫੇਦ ਲਾਈਟ ਹੁੰਦੀ ਹੈ, ਇਹਦੇ ਵਿੱਚ ਵਿਜ਼ੀਬਿਲਟੀ ਧੁੰਦ ਨੂੰ ਜਿਹੜੀ ਕ੍ਰਾਸ ਕਰਕੇ ਵਿਜ਼ੀਬਿਲਟੀ ਬਣਾਉਣ ਦੇ ਵਿੱਚ ਸਮਰੱਥਾ ਘੱਟ ਹੁੰਦੀ ਹੈ ਤੇ ਇਸੇ ਕਰਕੇ ਜਿਹੜੇ ਸਰਦੀਆਂ ਦੇ ਵਿੱਚ ਡਰਾਈਵਿੰਗ ਕਰਦੇ ਨੇ ਗਹਿਰੀ ਧੁੰਦ ਦੇ ਵਿੱਚ, ਉਹ ਯੈਲੋ ਲਾਈਟਸ ਦਾ ਇਸਤੇਮਾਲ ਕਰਦੇ ਨੇ। ਸੋ ਕਈ ਗੱਡੀਆਂ ਜਿਹੜੀਆਂ ਨੇ ਉਹ ਗਹਿਰੀ ਧੁੰਦ ਹੋਣ ਦੇ ਕਾਰਨ ਯੈਲੋ ਲਾਈਟ ਦਾ ਇਸਤੇਮਾਲ ਕਰਦੀਆਂ ਹੋਈਆਂ ਵੀ ਨਜ਼ਰ ਆਈਆਂ ਨੇ। ਧੁੰਦ ਬਹੁਤ ਗਹਿਰੀ ਹੈ, ਇਸ ਕਰਕੇ ਆਵਾਜਾਈ ਤੇ ਗੱਡੀਆਂ ਜਿਹੜੀਆਂ ਨੇ ਬੇਹੱਦ ਧੀਮੀ ਰਫ਼ਤਾਰ ਦੇ ਨਾਲ ਸਵੇਰ ਸਾਰ ਚੱਲਦੀਆਂ ਨਜ਼ਰ ਆਈਆਂ ਨੇ। ਹਾਲਾਂਕਿ ਜਿਵੇਂ ਜਿਵੇਂ ਸੂਰਜ ਚੜ੍ਹਿਆ, ਧੁੰਦ ਛੱਟਦੀ ਗਈ, ਧੁੰਦ ਘਟਦੀ ਗਈ ਤੇ ਵਿਜ਼ੀਬਿਲਟੀ ਵੀ ਵੱਧਦੀ ਗਈ, ਪਰ ਸਵੇਰ ਸਾਰ ਅਤੇ ਦੇਰ ਰਾਤ ਤੱਕ ਜਿਹੜੀ ਵਿਜ਼ੀਬਿਲਟੀ ਹੈ ਬਹੁਤ ਘੱਟ ਹੋ ਜਾਂਦੀ ਹੈ। ਸਵੇਰੇ ਸਵੇਰੇ ਬਹੁਤ ਜ਼ਿਆਦਾ ਦੇਖਣ ਦੀ ਸਮਰੱਥਾ ਸੜਕਾਂ ਦੇ ਉੱਤੇ ਘਟ ਜਾਂਦੀ ਹੈ, ਜਿਸ ਕਾਰਨ ਆਵਾਜਾਈ ਜ਼ਰੂਰ ਪ੍ਰਭਾਵਿਤ ਹੁੰਦੀ ਹੈ। ਸੋ ਰਾਤ ਨੂੰ ਵੀ ਆਵਾਜਾਈ ਪ੍ਰਭਾਵਿਤ ਹੁੰਦੀ ਹੈ, ਧੁੰਦ ਪੈ ਰਹੀ ਹੈ। ਸੋ ਇਸ ਕਰਕੇ Punjab ਦੇ ਵਿੱਚ ਇਸ ਵੇਲੇ ਯੈਲੋ ਅਲਰਟ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਦਾਰੀ ਜਾਰੀ ਕੀਤਾ ਗਿਆ। Punjab ਦੇ ਵਿੱਚ ਠੰਡ ਨੇ ਆਪਣਾ ਪੂਰਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਲੋਕਾਂ ਨੇ ਗਰਮ ਕੱਪੜੇ ਵੀ ਕੱਢ ਲਏ ਨੇ, ਸਵੈਟਰ ਕੋਟੀਆਂ ਪਾ ਕੇ ਲੋਕ ਸੜਕਾਂ ਤੇ ਨਜ਼ਰ ਆ ਰਹੇ ਨੇ। ਬਾਜ਼ਾਰਾਂ ਦੇ ਵਿੱਚ ਲੋਕ ਸਵੈਟਰ ਕੋਟੀਆਂ ਦਾ ਇਸਤੇਮਾਲ ਕਰ ਰਹੇ ਨੇ, ਕਿਉਂਕਿ ਠੰਡ ਹੈ ਜਿਹੜੀ ਉਹ ਸਰੀਰ ਨੂੰ ਵੀ ਹੁਣ ਠਾਰ ਰਹੀ ਹੈ। ਦੁਪਹਿਰ ਵੇਲੇ ਜ਼ਰੂਰ ਠੰਡ ਤੋਂ ਕੁਝ ਰਾਹਤ ਮਿਲਦੀ ਹੈ, ਕਿਉਂਕਿ ਸੂਰਜ ਚੜ੍ਹ ਜਾਂਦਾ ਹੈ ਤੇ ਤਾਪਮਾਨ ਦੇ ਵਿੱਚ ਕੁਝ ਵਾਧਾ ਹੁੰਦਾ ਹੈ, ਪਰ ਸਵੇਰ ਸ਼ਾਮ ਦੇ ਲਈ ਠੰਡ ਨੇ ਵਿਆਪਕ ਆਪਣਾ ਪੂਰਾ ਅਸਰ Punjab ਦੇ ਵਿੱਚ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ।